ਭਤੀਜੇ ਦਾ ਸਾਲਾ ਸੀਗਾ, ਉਹਦਾ ਆਪਸ 'ਚ ਗੁਆਂਢੀਆਂ ਨਾਲ ਕੋਈ ਝਗੜਾ ਹੋਇਆ ਸੀਗਾ। ਘਰੇ ਪੁਲਿਸ ਨੇ ਰੇਡ ਮਾਰੀ ਔਰ ਉਹ ਪਾਰਟੀ ਨਾਲ ਆਈ। ਉਹ ਲੇਡੀਜ਼, ਉਹ ਮੁੰਡਾ, ਦੋ ਤਿੰਨ ਲੇਡੀਜ਼ ਸੀਗੀ ਉਹਨਾਂ ਦੇ ਨਾਲ, ਇਹ ਉਹ ਆਪ ਸੀਗਾ ਮੁੰਡਾ। ਤੇ ਜਦੋਂ ਮੰਮਾ ਨੇ ਉਹਨੂੰ ਛੁਡਵਾਉਣ ਦੀ ਕੋਸ਼ਿਸ਼ ਕੀਤੀ, ਉਹ ਪਾਰਟੀ ਵੱਲੋਂ, ਪੁਲਿਸ ਵੱਲੋਂ ਉਹਨੂੰ ਐਸਾ ਧੱਕਾ ਮਾਰਿਆ ਗਿਆ, ਉਹਨਾਂ ਦੀ ਆਹ ਜਿਹੜੀ ਚੀਜ਼ ਆ, ਬ੍ਰੇਨ ਡੈਮੇਜ ਹੋ ਗਿਆ। ਰਜਿੰਦਰਾ ਹਸਪੀਟਲ ਗਏ, ਉਹਨਾਂ ਨੇ ਟ੍ਰੀਟਮੈਂਟ ਕੀਤਾ, ਜਵਾਬ ਦਿੱਤਾ, ਕਹਿੰਦੇ ਤੁਸੀਂ ਬੱਤੀ ਲੈ ਜਾਓ ਚੰਡੀਗੜ੍ਹ। ਵੀਰ ਜੀ, ਗੱਲ ਏਦਾਂ ਸੀਗੀ, ਭਤੀਜੇ ਦਾ ਸਾਲਾ ਸੀਗਾ, ਉਹਦਾ ਆਪਸ 'ਚ ਗੁਆਂਢੀਆਂ ਨਾਲ ਕੋਈ ਝਗੜਾ ਹੋਇਆ ਸੀਗਾ। ਭਤੀਜਾ ਉੱਤੇ ਛੁਡਾਉਣ ਵਾਸਤੇ ਚਲਾ ਗਿਆ ਤੇ ਪੰਦਰਾਂ ਦਿਨ ਪਹਿਲਾਂ ਦੀ ਗੱਲ ਸੀਗੀ, ਪਰ ਭਤੀਜੇ ਦਾ ਵੀ ਨਾਂ ਵਿੱਚ ਪਾ ਕੇ ਪੰਦਰਾਂ ਦਿਨਾਂ ਬਾਅਦ ਘਰੇ ਪੁਲਿਸ ਨੇ ਰੇਡ ਮਾਰੀ ਔਰ ਉਹ ਪਾਰਟੀ ਨਾਲ ਆਈ। ਉਹ ਲੇਡੀਜ਼, ਉਹ ਮੁੰਡਾ, ਦੋ ਤਿੰਨ ਲੇਡੀਜ਼ ਸੀਗੀ ਉਹਨਾਂ ਦੇ ਨਾਲ, ਇਹ ਉਹ ਆਪ ਸੀਗਾ ਮੁੰਡਾ ਤੇ ਪੁਲਿਸ ਪਾਰਟੀ ਸੀਗੀ ਨਾਲ, ਦੋ ਸਿਵਲ ਕੱਪੜਿਆਂ ਦੇ ਵਿੱਚ ਸੀਗੇ, ਸਿਵਲ ਲਾਈਨ ਥਾਣੇ ਦੇ ਵਿੱਚੋਂ। ਜਦੋਂ ਬੱਚਿਆਂ ਨੇ ਪੁੱਛਿਆ ਉਹਨਾਂ ਨੂੰ ਕਿ ਤੁਹਾਡੇ ਕੋਲ ਅਰੈਸਟ ਵਾਰੰਟ ਹੈਗੇ ਆ, ਕੋਈ ਅਰੈਸਟ ਵਾਰੰਟ ਨਹੀਂ ਦਿਖਾਏ, ਨਾ ਲੇਡੀਜ਼ ਪੁਲਿਸ ਸੀਗੀ ਉਹਨਾਂ ਨਾਲ, ਕੋਈ ਲੇਡੀਜ਼ ਪੁਲਿਸ ਨਹੀਂ ਸੀ ਉਹਨਾਂ ਨਾਲ, ਜੈਂਟਸ ਸੀਗੇ ਸਾਰੇ। ਜਦੋਂ ਭਤੀਜੇ ਨੂੰ ਫੜ ਕੇ ਲੈ ਕੇ ਜਾ ਰਹੇ ਸੀਗੇ, ਉਹਨੂੰ ਤਾਂ ਫੜ ਲਿਆ, ਉਹਦੇ ਨਾਲ ਇੱਕ ਛੋਟਾ ਹੋਰ ਬੇਟਾ ਸੀਗਾ ਬਾਰਾਂ ਸਾਲਾਂ ਦਾ, ਉਹਨੂੰ ਵੀ ਲੈ ਕੇ ਜਾ ਰਹੇ ਸੀਗੇ। ਤੇ ਜਦੋਂ ਮੰਮਾ ਨੇ ਉਹਨੂੰ ਛੁਡਵਾਉਣ ਦੀ ਕੋਸ਼ਿਸ਼ ਕੀਤੀ, ਉਹ ਪਾਰਟੀ ਵੱਲੋਂ, ਪੁਲਿਸ ਵੱਲੋਂ ਉਹਨੂੰ ਐਸਾ ਧੱਕਾ ਮਾਰਿਆ ਗਿਆ, ਉਹਨਾਂ ਦੀ ਆਹ ਜਿਹੜੀ ਚੀਜ਼ ਆ, ਬ੍ਰੇਨ ਡੈਮੇਜ ਹੋ ਗਿਆ। ਰਜਿੰਦਰਾ ਹਸਪੀਟਲ ਗਏ, ਉਹਨਾਂ ਨੇ ਟ੍ਰੀਟਮੈਂਟ ਕੀਤਾ, ਜਵਾਬ ਦਿੱਤਾ, ਕਹਿੰਦੇ ਤੁਸੀਂ ਬੱਤੀ ਲੈ ਜਾਓ ਚੰਡੀਗੜ੍ਹ। ਉੱਥੇ ਚਲੇ ਗਏ, ਟ੍ਰੀਟਮੈਂਟ ਕੀਤਾ, ਉਹਨਾਂ ਨੇ ਜਵਾਬ ਦਿੱਤਾ। ਪੀਜੀਆਈ ਚਲੇ ਗਏ, ਪੀਜੀਆਈ ਵਾਲਿਆਂ ਨੇ ਜਵਾਬ ਦੇ ਦਿੱਤਾ। ਉਹਨਾਂ ਦਾ ਬ੍ਰੇਨ ਕਹਿੰਦੇ ਖਤਮ ਹੋ ਚੁੱਕਿਆ, ਹਾਰਟ ਕੰਮ ਕਰ ਰਿਹਾ ਸੀਗਾ। ਆਂਦੇ ਆਂਦੇ ਮਨ ਨਹੀਂ ਠੀਕ ਆ। ਫਿਰ ਉਸ ਤੋਂ ਅਸੀਂ ਅਮਰ ਹਸਪੀਟਲ ਪਟਿਆਲੇ ਲਿਆਏ। ਪਟਿਆਲੇ ਵਾਲਿਆਂ ਨੇ ਹੀ ਕਿਹਾ, ਕਹਿੰਦੇ ਇਹਨਾਂ ਦੀ ਕਹਿੰਦੇ ਡੈਥ ਹੋ ਚੁੱਕੀ ਹੈ, ਕਹਿੰਦੇ ਜਦੋਂ ਅਸੀਂ ਇਹਦਾ ਕਹਿੰਦੇ ਆਪਰੇਸ਼ਨ ਕਰਾਂਗੇ ਨਾਲ ਦੇ ਨਾਲ ਡੈਥ ਹੋ ਜਾਏਗੀ, ਕਹਿੰਦੇ ਪੈਸਾ ਲਗਾਉਣ ਦਾ ਕੋਈ ਫਾਇਦਾ ਨਹੀਂ, ਤੁਸੀਂ ਘਰੇ ਸੇਵਾ ਕਰ ਲਓ ਜਾ ਕੇ। ਕੱਲ੍ਹ ਸ਼ਾਮੀ ਜਿਹੜਾ ਹੈਗਾ ਇਹਨਾਂ ਦਾ ਇਹਨਾਂ ਦੀ ਡੈਥ ਹੋ ਗਈ। ਤੇ ਮੇਰੀ ਮੰਗ ਜਿਹੜੀ ਹੈਗੀ ਆ, ਪੁਲਿਸ ਪਾਰਟੀ ਨੇ ਜਿਹੜੀ ਪਾਰਟੀ ਨਾਲ ਚੜ੍ਹ ਕੇ ਆਈ ਝਗੜਾ ਕਰਨ ਵਾਲੀ, ਉਹਨਾਂ ਦੇ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ। ਪੁਲਿਸ ਮੁਲਾਜ਼ਮ ਜਿਹੜੇ ਨੇ ਟਰਮੀਨੇਟ ਹੋਣੇ ਚਾਹੀਦੇ ਨੇ। ਜਿਹੜੀ ਪਾਰਟੀ ਨਾਲ ਆਏ ਸੀਗੇ ਉਹਨਾਂ ਦੇ ਉੱਪਰ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ। ਜੋ ਮਾਰੇ
ਜਿਹੜਾ ਮ੍ਰਿਤਕ ਹੈ, ਉਹਨਾਂ ਦਾ ਨਾਮ ਕੀ ਸੀਗਾ?
ਉਹਨਾਂ ਦਾ ਸ਼ਕੁੰਤਲਾ, ਸ਼ਕੁੰਤਲਾ ਦੇਵੀ।
ਤੁਹਾਡੇ ਕੀ ਲੱਗਦੇ ਸੀਗੇ?
ਮੇਰੀ ਮਦਰ ਸੀਗੇ ਜੀ।
ਝਗੜਾ ਤੁਹਾਡੇ ਨਾਲ ਵੀ ਸੀਗਾ?
ਨਹੀਂ, ਮੇਰੇ ਨਾਲ ਕੋਈ ਝਗੜਾ ਨਹੀਂ ਸੀਗਾ ਉਹਨਾਂ ਮੇਰੇ ਨਾਲ ਮੇਰੇ ਨਾਲ ਕੋਈ ਝਗੜਾ ਨਹੀਂ ਸੀਗਾ।
ਬੋਡੀ ਪਈ ਆ ਉਹਨਾਂ ਬੋਡੀ ਵੀ ਦਿਖਾਈ ਜਾਵੇ।
ਮੈਂ ਆਪਣੇ ਆਫਿਸ 'ਚ ਬੈਠਾ ਸੀਗਾ, ਮੈਨੂੰ ਘਰੋਂ ਫੋਨ ਆਇਆ, ਕਹਿੰਦੇ ਪੁਲਿਸ ਵਾਲਿਆਂ ਨੇ ਇਸ ਤਰ੍ਹਾਂ ਆ ਕੇ ਕਹਿੰਦੇ ਧੱਕਾ ਕੀਤਾ ਕਹਿੰਦੇ ਮੰਮਾ ਨਾਲ। ਮੇਰੀ ਵਾਈਫ ਦਾ ਫੋਨ ਆਇਆ। ਮੈਂ ਜਦੋਂ ਫੋਨ ਸੁਣਿਆ ਤੇ ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਹਸਪੀਟਲ ਤਾਂ ਲੈ ਕੇ ਜਾਓ। ਫਿਰ ਮੈਂ ਹਸਪੀਟਲ ਗਿਆ ਰਜਿੰਦਰਾ ਉੱਥੇ
ਪਟਿਆਲਾ ਰਿਹਾਇਸ਼ ਕਿਹੜੇ ਇਲਾਕੇ 'ਚ ਤੁਹਾਡੀ?
ਆ ਆਪਣਾ ਧੀਰੋ ਨਗਰ patiala ਜੀ।
ਤੇ ਹੁਣ ਪੁ- ਪੁਲਿਸ ਪ੍ਰਸ਼ਾਸਨ ਵੱਲੋਂ ਕੌਣ ਕੌਣ ਇੱਥੇ ਪਹੁੰਚਿਆ?
ਹੁਣ ਤੱਕ ਤਾਂ ਜੀ ਦੇਖੋ ਚਰਨਜੀਤ ਐਸਐਚਓ ਸਾਹਿਬ ਆਏ ਸੀਗੇ, ਉਹਨਾਂ ਦੇ ਨਾਲ ਹੋਰ ਸੀਗੇ ਐਸਐਚਓ, ਉਹ ਬਸ ਇੱਧਰ ਦੀਆਂ ਅਹ, ਕਹਿਣ ਦਾ ਮਤਲਬ ਚੀਕਣੀਆਂ ਚੋਪਟੀਆਂ ਗੱਲਾਂ ਜੀਆਂ ਕਰ ਰਹੇ ਨੇ, ਕਹਿੰਦੇ ਇਹਦਾ ਪੋਸਟਮਾਰਟਮ ਕਰਾਵਾਂਗੇ, ਅਸੀਂ ਆਹ ਕਰਾਵਾਂਗੇ, ਉਹ ਕਰਾਂਗੇ ਨਾ, ਤੇ ਅਹ, ਕੋਈ ਇਸ ਤਰ੍ਹਾਂ ਦਾ ਰਿਸਪੌਂਸ ਨਹੀਂ ਆਇਆ ਹੁਣ ਤੱਕ। ਦੇਖੋ, ਪਟਿਆਲੇ ਸ਼ਹਿਰ ਦੇ ਵਿੱਚ ਜਿੰਨਾ ਚਿੱਟਾ ਨਸ਼ਾ ਵੇਚਣ ਵਾਲੇ, ਉਹਨਾਂ ਦੇ ਘਰਾਂ ਦੇ ਵਿੱਚ ਰੇੜਾਂ ਨਹੀਂ ਵੱਜਦੀਆਂ ਹੈਗੀਆਂ। ਇੱਕ ਛੋਟਾ ਜਿਹਾ ਲੜਾਈ ਝਗੜਾ, ਉਹ ਘਰੇ ਇਸ ਤਰ੍ਹਾਂ ਜਾ ਕੇ ਰੇਡ ਮਾਰੀ ਆ ਜਿਵੇਂ ਕਿ ਪਤਾ ਨਹੀਂ ਕਿੱਡਾ ਤਗੜਾ ਕ੍ਰਾਈਮ ਕਰਕੇ ਆਏ ਹੋਏ ਹੁੰਦੇ ਨੇ। ਮੈਂ ਵੀ ਇੱਕ ਰਿਸਪੌਂਸੀਬਲ ਹਾਂ, ਮੈਂ ਟੈਕਨੀਕਲ ਇੰਪਲਾਈ ਯੂਨੀਅਨ ਦਾ ਪ੍ਰਧਾਨ ਪੰਜਵੀਂ ਵਾਰ ਰੈਗੂਲਰ ਬਣਿਆ। ਮੈਂ ਇੱਕ ਜ਼ਿੰਮੇਵਾਰ ਬੰਦਾ। ਜੇਕਰ ਝਗੜਾ ਹੋ ਗਿਆ ਸੀਗਾ, ਮੈਨੂੰ ਫੋਨ ਕਰ ਲੈਂਦੇ ਕਿ ਤੇਰਾ ਭਾਈ ਭਤੀਜਾ ਇਸ ਤਰ੍ਹਾਂ ਕਰਕੇ ਡਿਸਪਿਊਟ ਵਿੱਚ ਗੱਲ ਦੇ ਆ ਰਿਹਾ, ਤੁਸੀਂ ਉਹਨੂੰ ਲਿਆਓ ਜਾਂ ਉਹਨੂੰ ਹਟਾਓ ਪਿੱਛੇ। ਮੈਨੂੰ ਕਿਸੇ ਦਾ ਕੋਈ ਰਿਸਪੌਂਸ ਨਹੀਂ ਆਇਆ, ਕੋਈ ਗੱਲ ਨਹੀਂ ਕੀਤੀ। ਇੱਕਦਮ ਪਤਾ ਨਹੀਂ ਕੀ ਰੰਜਿਸ਼ ਕੱਢੀ ਹੈਗੀ ਆ ਇਹ ਅਹ, ਲੋਕਾਂ ਨੇ।
ਰਿਸ਼ਵਤ ਖਾਈ ਇਹਨਾਂ ਨੇ ਉਧਰੋਂ ਬਹੁਤ ਸਾਲ ਦੀ ਤੋਂ।
ਇਹ
ਦੂਜਾ ਧਿਰ ਜਿਹੜੀ ਹੈਗੀ ਉਹ ਕੌਣ ਸੀਗੇ?
ਉਹ ਮਹੱਲੇ ਦੇ ਨੇ, ਇਹਨਾਂ ਆਪਣਾ ਜਿਹੜਾ ਅਹ, ਭਤੀਜੇ ਦਾ ਜਿਹੜਾ ਅਹ, ਸਾਲਾ ਆ ਸਾਗਰ, ਉਹਦੇ ਨਾਲ ਡਿਸਪਿਊਟ ਸੀਗਾ, ਕੋਈ ਝਗੜਾ ਸੀਗਾ।
ਸਾਹਿਲ ਉਹਨਾਂ ਨੇ।
ਸਾਹਿਲ ਫੈਮਿਲੀ,
ਫੈਮਿਲੀ ਮੈਟਰ ਨੂੰ ਲੈ ਕੇ ਸੀ।
ਹਾਂਜੀ ਹਾਂਜੀ।
ਹਾਂ, ਫੈਮਿਲੀ ਮੈਟਰ ਨੂੰ ਲਾ ਕੇ ਸੀਗਾ ਉਹਨਾਂ ਦਾ ਆਪਣਾ ਮਸਲਾ। ਪਰ ਇੰਨਾ ਕੁ ਮੁੱਦੇ ਦੇ ਉੱਪਰ ਦੇਖੋ, ਪੁਲਿਸ ਨੇ ਜਿਹੜਾ ਧੱਕਾ ਕੀਤਾ ਹੈ, ਕੋਈ ਅਰੈਸਟ ਵਾਰੰਟ ਨਹੀਂ, ਕੋਈ ਕਿਸੇ ਪ੍ਰਕਾਰ ਦੀ ਲੇਡੀਜ਼ ਪੁਲਿਸ ਨਹੀਂ ਨਾਲ, ਲੇਡੀਜ਼ ਦੇ ਡਾਂਗਾਂ ਮਾਰੀਆਂ ਮਾਤਾਵਾਂ ਨੂੰ, ਇੰਨੀ ਬਜ਼ੁਰਗ ਨੂੰ ਸੱਠ ਸਾਲ ਦੀ ਨੂੰ ਗੇਰਤਾ।
ਤੁਹਾਡੇ ਕੋਲ ਵੀਡੀਓ ਵੀ ਪਈ ਹੈ ਜਿਹਦੇ ਜਿਹਦੇ ਵਿਚਕਾਰ ਦਿਖਾਈ ਦੇ ਰਿਹਾ ਕਿਸ ਤਰੀਕੇ ਨਾਲ ਘਰ ਦੇ ਅੰਦਰ ਆ ਕੇ ਚੈੱਕ।
ਅ ਬਿਲਕੁਲ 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 ਬਿਲਕੁਲ, ਡਾਕੂਮੈਂਟ ਆਪਣਾ ਕਲਿੱਪਸ ਮੇਰੇ ਕੋਲ ਹੈ। ਅ, ਕਹਿਣ ਦਾ ਮਤਲਬ ਅ, ਪੁਲਿਸ ਵਾਲੇ ਜਦੋਂ ਘੇਰ ਕੇ ਚਲੇ ਗਏ, ਭੱਜ ਰਹੇ ਨੇ, ਉਹ ਭੱਜ ਰਹੇ ਨੇ ਕਹਿੰਦੀ ਮਾਤਾ। ਉਸ ਤੋਂ ਬਾਅਦ ਇੱਕ ਬੰਦਾ ਤਾਂ ਉਹਨਾਂ ਦੇ ਜੋ ਸਿਵਲ ਕੱਪੜਿਆਂ ਦੇ ਵਿੱਚ ਇਹ ਕਹਿੰਦਾ ਜਾ ਰਿਹਾ, ਕਹਿੰਦਾ ਮਾਤਾ ਦਾ ਕਹਿੰਦੇ ਢੋਂਗ ਕਰ ਰਹੀ ਹੈ। ਮੈਂ ਉਸ ਟਾਈਮ ਮੌਕੇ ਤੇ ਹੈ ਨਹੀਂ ਸੀਗਾ, ਉਹਨੂੰ ਉਹਨੂੰ ਮੈਂ ਦੱਸਦਾ ਕਿ ਢੋਂਗ ਕਰ ਰਹੀ ਹੈ, ਤੂੰ ਗਿਰ ਕੇ ਦੇਖ ਇਸ ਤਰ੍ਹਾਂ ਸਿਰ 'ਚ ਜਦੋਂ ਪਿੱਛੇ ਤੇ ਸੱਟ ਵੱਜੂਗੀ ਨਾ ਬ੍ਰੇਨ 'ਚ, ਫਿਰ ਪਤਾ ਲੱਗਦਾ ਕਿ ਵੀ ਢੋਂਗ ਕਰ ਰਹੀ, ਕੀ ਕਰ ਰਹੀ ਆ। Thank you ਭਾਜੀ।